ਕਿ ਆਉਣ ਵਾਲੇ 2 ਸਾਲਾਂ ਦੇ ਵਿੱਚ ਜਿਹੜੀ ਜ਼ਮੀਨ ਹੈ ਨਾ ਪੰਜਾਬ ਦੀ, ਇਹ ਬਹੁਤ ਮਹਿੰਗੀ ਹੋਣ ਜਾ ਰਹੀ ਹੈ। ਖਾਸ ਕਰਕੇ ਜਿਵੇਂ ਅਸੀਂ ਕਬਜ਼ਾ ਲੈਣ ਵੱਲ ਜਾਣਾ, ਉਵੇਂ ਉਵੇਂ ਪੰਜਾਬ ਦੀ ਜਿਹੜੀ ਜ਼ਮੀਨ ਆ, ਉਹ ਇੱਕ ਇੱਕ ਕਿੱਲਾ 10-10 ਕਰੋੜ ਰੁਪਏ ਦਾ ਵਿਕੇਗਾ, ਖਾਸ ਕਰਕੇ ਦੂਰ ਦੂਰ ਦੁਰਾਡੇ ਦੇ ਪਿੰਡਾਂ ਦੇ ਵਿੱਚ ਵੀ। ਅੰਬਾਨੀ, ਅਡਾਨੀ, ਬਿਰਲਾ, ਟਾਟਾ, ਇਹ ਜਿਹੜੇ ਵੱਡੇ ਗਰੁੱਪ ਨੇ ਤੇ ਇੱਕ ਮੋਦੀਆਂ ਦਾ ਗਰੁੱਪ ਹੈ ਹੋਰ, ਮੈਂ ਉਹਦਾ ਨਾਮ ਤੁਹਾਨੂੰ ਪਤਾ ਕਰਕੇ ਦੱਸੂੰਗਾ, ਗੁਜਰਾਤ ਦੇ ਵਿੱਚ। ਉਹਨਾਂ ਵੱਲੋਂ ਵੱਡੇ ਪੱਧਰ ਦੇ ਉੱਤੇ ਇੱਕ ਆਖਰੀ ਹੱਲਾ ਮਾਰਿਆ ਜਾ ਰਿਹਾ ਕਿ ਤਾਂ ਕਿ ਪੰਜਾਬ ਦੀ ਜ਼ਮੀਨ ਖਰੀਦ ਕੇ ਅਸੀਂ ਘੱਟੋ ਘੱਟ ਦਾਅਵੇਦਾਰੀ ਜਿਹੜੀ ਹੈ ਉਹ ਜਤਾ ਸਕੀਏ ਪੰਜਾਬ ਦੇ ਉੱਤੇ ਕਿ ਸਾਡੀ ਮਲਕੀਅਤ ਆ ਇਹ ਜ਼ਮੀਨ। ਇੰਡੀਆ ਦਾ ਜਿਹੜਾ ਮਾਲ ਮਹਿਕਮਾ, ਮਾਲ ਮਹਿਕਮੇ ਦੀਆਂ ਜਿਹੜੀਆਂ ਫਰਦਾਂ ਹੁੰਦੀਆਂ ਨੇ, ਪਟਵਾਰੀਆਂ ਦਾ ਜਿਹੜਾ ਰਿਕਾਰਡ ਹੁੰਦਾ ਜਿੰਨਾ ਵੀ, ਉਸ ਦੇ ਮੁਤਾਬਕ ਇਹ ਜ਼ਮੀਨ ਸਾਡੀ ਹੈ। ਬ੍ਰਾਹਮਣ ਨੂੰ ਪਤਾ ਹੈ ਇਸ ਗੱਲ ਦਾ, ਇਹ ਖਾਲਿਸਤਾਨ ਬਣ ਰਿਹਾ, ਖਾਲਿਸਤਾਨ ਨੂੰ ਕੋਈ ਰੋਕ ਨਹੀਂ ਸਕਦਾ ਬਣਨ ਤੋਂ। ਤੇ ਸਿੱਖ ਬਹੁਤ ਅਮੀਰ ਨੇ, ਤਕੜੇ ਨੇ, ਕਾਮਯਾਬ ਨੇ ਸਿੱਖ ਦੁਨੀਆ ਭਰ ਦੇ ਵਿੱਚ। ਤੇ ਜਦੋਂ ਖਾਲਿਸਤਾਨ ਬਣ ਗਿਆ, ਉਹਨਾਂ ਨੇ ਜ਼ਮੀਨਾਂ ਖਰੀਦਣੀਆਂ ਨੇ ਵਾਪਸ ਆ ਕੇ। ਤੇ ਕਿਉਂ ਅਸੀਂ ਫਿਰ ਉਹਨਾਂ ਨੂੰ ਵੱਡੀ ਕੀਮਤ ਤੇ ਜ਼ਮੀਨ ਵੇਚਾਂਗੇ ਅਸੀਂ ਉਹਨਾਂ ਨੂੰ, ਸਿੱਖਾਂ ਨੂੰ। 10-10 ਕਰੋੜ, 20-20 ਕਰੋੜ ਰੁਪਏ ਤੱਕ ਕਿੱਲਾ ਜਾਊਗਾ ਇਹ। ਤੁਸੀਂ ਖਾਲੀ ਕਾਗਜ਼ ਤੇ ਲਿਖ ਲਓ ਇਹ ਗੱਲ। ਇਹ ਗੱਲ ਹੋਣ ਜਾ ਰਹੀ ਹੈ ਇਹ। ਸੋ ਆਪਣੇ ਮਨ ਦੇ ਵਿੱਚ ਬਿਠਾਓ ਕਿ ਜ਼ਮੀਨ ਨਹੀਂ ਵੇਚਣੀ ਹੈਗੀ।
Download ShareChat.